ਕਿਹਨੂੰ ਕਿਹਨੂੰ ਕੀ ਪਤਾ ਕਿਹਦੀ ਤਕਦੀਰ 'ਚ ਕੀ ਲਿਖਿਆ ਹੋਇਆ। ਤੁਸੀਂ ਪਹਿਲਾਂ ਹੀ ਲੜਨ ਲੱਗ ਜਾਓ ਇੱਕੋ ਕੁਰਸੀ ਪਿੱਛੇ ਜਿਹੜੀ ਪਤਾ ਨਹੀਂ ਕਿਹਨੂੰ ਮਿਲਣੀ ਹੈ। ਉਹੀ ਹੋਇਆ ਨਾ ਪਿਛਲੀ ਵਾਰ ਵੀ ਤੁਸੀਂ ਆਪਸ 'ਚ ਟੂ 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 ਕਰਦੇ ਰਹੇ ਤੇ ਲੈ ਗਏ ਝਾੜੂ ਵਾਲੇ।
ਸਤਾਈ ਵਾਲੇ ਚੋਣ 'ਚ ਅਖਾੜੇ 'ਚ ਦਿਖਣਗੇ?
ਮੈਂ ਦਿਖੂੰਗੀ। ਉਹ ਪਹਿਲਾਂ ਹੀ ਉਹਨਾਂ ਦੀ ਕੰਡੀਸ਼ਨ ਹੀ ਹੈ ਮੇਰੀ ਪੋਲਿਟਿਕਸ 'ਚ ਆਉਣ ਦੀ ਕਿ ਜੇ ਤੂੰ ਪੁੱਠੇ ਕੰਮ ਕਰਨੇ, ਮੈਨੂੰ ਮੈਨੂੰ ਇੱਥੋਂ ਮਨਾ ਕਰ ਦਿੰਦੇ ਸੀ, ਮੇਰੇ ਡਿਪਾਰਟਮੈਂਟ ਤੋਂ ਨਿਕਲ ਜਾ ਜੇ ਤੂੰ ਪੁੱਠੇ ਬੰਦਿਆਂ ਨਾਲ ਬੈਠਣਾ। ਇੰਨੀ ਸੱਚਾਈ ਤੇ ਕੋਈ ਤੁਰਨ ਨੂੰ ਤਿਆਰ ਨਹੀਂ ਹੈ। ਅੱਜ ਕੱਜ ਦੀ ਡੇਟ 'ਚ ਕਲਯੁੱਗ ਹੈ। ਪੋਲੀਟੀਸ਼ੀਅਨ ਉਹ ਚਾਹੀਦਾ ਜਿਹੜਾ ਫੋਨ ਕਰੇ, ਜ਼ਮੀਨ ਦੱਬ ਲਓ, ਫਲਾਨਾ ਕਰੋ, ਐਫ ਆਈ ਆਰ ਕਰ ਦੋ। ਤਾਂ ਦੇਖੋ, ਮੈਨੂੰ ਤਾਂ ਕੋਈ ਚੁਣੌਤੀ ਨਹੀਂ ਲੱਗਦੀ ਕਿਉਂਕਿ ਮੇਰੇ ਇਲਾਕੇ 'ਚ ਜਿਹੜੇ ਐਮਐਲਏ ਚੁਣੇ ਗਏ ਸੀਗੇ ਆਮ ਆਦਮੀ ਪਾਰਟੀ ਵੱਲੋਂ, ਤੇ ਉਹ ਬੇਸਿਕਲੀ ਇੱਕ ਐਮਐਲਏ I teacher ਜਾਂ ਇੱਕ ਐਨਜੀਓ ਚਲਾਉਂਦੇ ਹੋਏ ਉਹਨੂੰ ਪਤਾ ਹੀ ਨਹੀਂ ਸੀਗਾ ਕਿ ਕੰਮ ਕੀ ਕਰ ਸਕਦੀ ਐਜ਼ ਐਮਐਲਏ, ਪਲੱਸ ਉਹ ਨਿਕਲ ਹੀ ਨਹੀਂ ਸਕੇ ਲੋਕਾਂ ਦੇ ਵਿੱਚ। ਸੋ ਲੋਕ ਆਪੇ ਜਵਾਬ ਦੇਣਗੇ, ਬਜਾਏ ਕਿ ਮੈਂ ਉਹਨਾਂ ਬਾਰੇ ਕੁਝ ਬੋਲਾਂ। ਤਾਂ ਮੈਂ ਚਾਹੂੰਗੀ ਕਿ ਹੁਣ ਲੋਕ ਮੇਰੇ ਨਾਲ ਕੰਪੇਅਰ ਕਰਦੇ ਆ ਉਹਨਾਂ ਨੂੰ, ਤੇ ਸਾਰੇ ਲੋਕ ਜਿਹੜੇ ਮਿਲਦੇ ਆ ਤਾਂ ਉਹਨਾਂ ਨੂੰ ਬਹੁਤ ਬੁਰਾ ਲੱਗਦਾ ਵੀ ਅਸੀਂ ਪੰਜ ਸਾਲ ਗਵਾ ਲਏ। ਸੋ
ਤੁਸੀਂ ਪਹਿਲਾਂ ਜੇ ਦੇਖੀਏ, ਪਹਿਲਾਂ ਵੀ ਬਹੁਤ ਵੱਡੀ ਜ਼ਿੰਦਗੀ ਦੀ ਜੰਗ ਜਿੱਤਣੀ ਬਹੁਤ ਜ਼ਰੂਰੀ ਵੀ ਹੁੰਦੀ ਹੈ ਤੇ ਹੈ ਵੀ ਬਹੁਤ ਕਠਿਨ ਸੀਗੀ। ਉਹਦੇ ਸਾਹਮਣੇ ਲੱਗਦਾ ਵੀ ਇਲੈਕਸ਼ਨਸ ਵਰਗੀਆਂ ਚੀਜ਼ਾਂ ਤਾਂ ਬਹੁਤ ਛੋਟੀਆਂ ਰਹਿ ਜਾਂਦੀਆਂ ਨੇ।
ਬਿਲਕੁਲ ਜੀ, ਇਲੈਕਸ਼ਨ ਕੀ ਚੀਜ਼ ਹੁੰਦੀ ਹੈ? ਇਲੈਕਸ਼ਨ ਤਾਂ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਮਾਣ ਹੈ। ਜਿੰਨੀ ਤੁਸੀਂ ਲੋਕਾਂ ਦੀ ਸੇਵਾ ਕਰੋਗੇ, ਅੱਜ ਕੱਲ੍ਹ ਲੋਕ ਸਿਆਣੇ ਹੈ, ਜਿੰਨਾ ਮਰਜ਼ੀ ਕੋਈ ਪਾਰਟੀ ਦੇ ਵਿੱਚ ਵੀ ਤੁਹਾਨੂੰ ਹਰਾਉਣ ਦੀ ਕੋਸ਼ਿਸ਼ ਕਰ ਲੇ, ਕੋਈ ਬਾਹਰੋਂ ਵੀ ਆ ਕੇ ਕੋਸ਼ਿਸ਼ ਕਰ ਲੇ, ਪਰ ਜੇ ਤੁਸੀਂ ਲੋਕਾਂ ਨਾਲ ਡਾਇਰੈਕਟਲੀ ਜੁੜੇ ਹੋਏ ਹੋ ਤਾਂ ਇੰਨੀਆਂ ਸਾਰੀਆਂ ਐਨਜੀਓਜ਼, ਜਿਵੇਂ ਮੈਂ ਪਹਿਲਾਂ ਕੰਮ ਕੀਤਾ ਸੀਗਾ, ਤਾਂ ਕੀਤਾ ਹੋਇਆ, ਤਾਂ ਲੋਕ ਤੁਹਾਨੂੰ ਰਿਸਪੈਕਟ ਕਰਦੇ ਆ ਤੇ ਤੁਹਾਨੂੰ ਡੈਫੀਨੇਟਲੀ ਜਿਤਾਉਂਦੇ
ਪਰ ਪਾਰਟੀ ਤੌਰ ਤੇ ਦੇਖਿਆ ਜਾਵੇ ਮੈਮ, ਕਾਂਗਰਸ ਦੇ ਅੱਗੇ ਹਮੇਸ਼ਾ ਹੀ ਚੁਣੌਤੀਆਂ ਰਹੀਆਂ ਨੇ। ਕਦੇ ਕਿਸੇ ਦਾ, ਜਿਵੇਂ ਕਹਿੰਦੇ ਹੁੰਦੇ ਆ ਵੀ ਧੜਾ ਮਜ਼ਬੂਤ, ਕਦੇ ਕਿਸੇ ਦਾ ਰਿਹਾ। ਜੇ ਕਿ ਸਿੱਧੂ ਫੈਮਿਲੀ ਵੀ ਲਗਾਤਾਰ ਕਈਆਂ ਦੇ ਤਾਂ ਹਮਦਮ ਰਹੀ, ਕਈਆਂ ਦੇ ਕਿਤੇ ਨਾ ਕਿਤੇ ਖਿਲਾਫ ਰਹੀ। ਲੱਗਦਾ ਵੀ ਕਿਤੇ ਨਾ ਕਿਤੇ ਯਾਨੀ ਕਿ ਫੈਮਿਲੀ ਨੂੰ ਲੈ ਕੇ
ਆ। ਇਹ ਇਹ ਗੱਲ ਬਿਲਕੁਲ ਗਲਤ ਹੈ ਕਿਉਂਕਿ ਅਸੀਂ ਸਾਡੀ ਪ੍ਰੋਬਲਮ ਹੀ ਇਹ ਰਹੀ ਕਿ ਅਸੀਂ ਧੜਾ ਨਹੀਂ ਬਣਾਇਆ, ਕਿਉਂਕਿ ਅਸੀਂ ਕਿਸੇ ਵੀ ਧੜੇ ਦੇ ਨਹੀਂ ਹਾਂ, ਅਸੀਂ ਕਾਂਗਰਸ ਪਾਰਟੀ ਦੇ ਹਾਂ। ਸਾਡੇ ਉੱਤੇ ਲੀਡਰ ਸਾਡੇ ਰਾਹੁਲ ਤੇ ਪ੍ਰਿਯੰਕਾ ਜੀ ਹੈ, ਸੋਨੀਆ ਜੀ ਹੈ। ਅਸੀਂ ਉਸ ਤੋਂ ਸਿਵਾਏ ਕਿਤੇ ਵੀ ਨੀਚੇ ਪੰਜਾਬ ਦੇ ਵਿੱਚ ਕਦੇ ਵੀ ਕਾਂਗਰਸ ਨੂੰ ਇੱਕ ਬੰਦੇ ਨੂੰ ਵੀ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ।
ਇਹ ਸਟਰੈਂਥ ਰਹੀ ਜਾਂ ਕਮਜ਼ੋਰੀ ਕਹਿ ਸਕਦੇ ਆ ਵੀ ਆਖਰ?
ਇਹ ਸਭ ਤੋਂ ਵੱਡੀ ਸਟਰੈਂਥ ਹੁੰਦੀ ਹੈ ਪਾਰਟੀ ਦੀ। ਜੇ ਤੁਸੀਂ ਸੋਚੋ ਕਿ ਅਸਲ 'ਚ ਸਟਰੈਂਥ ਪਾਰਟੀ ਦੀ ਕੀ ਹੈ, ਜੇ ਕਾਂਗਰਸ ਹੀ ਕਾਂਗਰਸ ਨੂੰ ਹਰਾਉਣ ਲੱਗ ਗਈ ਜਾਂ ਗੁੱਟ ਬਣਾਉਣ ਲੱਗ ਗਈ ਜਾਂ ਝੂਠੇ ਸੁਪਨੇ ਦੇਖਣ ਲੱਗ ਗਈ, ਕਿਹਨੂੰ ਕਿਹਨੂੰ ਕੀ ਪਤਾ ਕਿਹਦੀ ਤਕਦੀਰ 'ਚ ਕੀ ਲਿਖਿਆ ਹੋਇਆ। ਤੁਸੀਂ ਪਹਿਲਾਂ ਹੀ ਲੜਨ ਲੱਗ ਜਾਓ ਇੱਕੋ ਕੁਰਸੀ ਪਿੱਛੇ ਜਿਹੜੀ ਪਤਾ ਨਹੀਂ ਕਿਹਨੂੰ ਮਿਲਣੀ ਹੈ, ਕਿਸੇ ਹੋਰ ਨੇ ਆ ਕੇ ਬਹਿ ਜਾਣਾ।
ਹੂੰ
ਉਹੀ ਹੋਇਆ ਨਾ ਪਿਛਲੀ ਵਾਰ ਵੀ ਤੁਸੀਂ ਆਪਸ 'ਚ ਟੂ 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 ਕਰਦੇ ਰਹੇ ਤੇ ਲੈ ਗਏ ਝਾੜੂ ਵਾਲੇ, ਹੈ ਨਾ?
ਇਹ ਇਹ ਇਹਦਾ ਖਾਮਿਆਜਾ ਭੁਗਤਣਾ ਪਿਆ ਹੈ।
ਤੇ ਆਫ ਕੋਰਸ ਖਮਿਆਜ਼ਾ ਭੁਗਤਣਾ ਪਿਆ। ਹੁਣ ਤੁਸੀਂ ਕਹੇ ਜਿਹਾ ਸੀਐਮ ਬਣਾ ਲਿਆ ਜਿਹੜਾ ਪੰਜ ਸਾਲ 'ਚ ਤੁਹਾਨੂੰ ਆਪ ਹੀ ਦੇਖੋ ਸ਼ਰਮ ਆਉਂਦੀ ਹੈ ਮੈਨੂੰ ਲੱਗਦਾ ਲੋਕਾਂ ਨੂੰ ਕਹਿੰਦੇ ਹੋਏ ਵੀ ਸੀਐਮ ਹੈ। ਪੰਜ ਵਜੇ ਤੋਂ ਬਾਅਦ ਕਿਤੇ ਉਹਨੂੰ ਗੱਲ ਗੱਲ ਵੀ ਨਹੀਂ ਕਰਨੀ ਆਉਂਦੀ ਕਿ ਉਹ ਪੰਜਾਬ ਲਈ ਕੋਈ ਮੰਗ ਰੱਖ ਸਕੇ ਜਾਂ ਉਹ ਦੱਸ ਸਕੇ ਕਿ ਉਹਨੇ ਪੰਜ ਸਾਲਾਂ 'ਚ ਕੀ ਕੰਮ ਕੀਤਾ। ਕਦੇ ਹਸਪਤਾਲ 'ਚ ਦਾਖਲ ਹੋ ਜਾਂਦਾ ਹੈ, ਕਦੇ ਹੁਣ ਮੋਦੀ ਜੀ ਕੋਲ ਚਲੇ ਗਿਆ, ਪਹਿਲਾਂ ਉਹਨਾਂ ਨੂੰ ਗਾਲਾਂ ਕੱਢਦਾ ਰਿਹਾ। ਦੇਖੋ, ਜਦੋਂ ਤੁਸੀਂ ਇੱਕ ਸੀਐਮ ਲੈਵਲ ਤੇ ਹੋ, ਤੁਸੀਂ ਉਸ ਲੈਵਲ ਦੀ ਲੈਂਗੁਏਜ ਨਹੀਂ ਯੂਜ਼ ਕਰ ਸਕਦੇ ਜਿਹੜੀ ਤੁਸੀਂ ਟੀਵੀ ਸਟੇਜ ਤੇ I think stage performance ਕਰਦੇ ਆ ਵੀ ਗਾਲਾਂ ਕੱਢ ਕੇ ਗੱਲ ਕਰ ਰਹੇ ਹੋ। ਪ੍ਰਾਈਮ ਮਿਨਿਸਟਰ ਪ੍ਰਾਈਮ ਮਿਨਿਸਟਰ ਹੈ, ਇੱਕ ਸੀਐਮ ਉਸ ਕੈਪੈਸਿਟੀ 'ਚ ਨਹੀਂ ਗੱਲ ਕਰ ਸਕਦਾ। ਜੇ ਉਹਨੇ ਪੰਜਾਬ ਲਈ ਕੁਝ ਲੈਣ ਜਾਣਾ ਹੈ ਤਾਂ ਉਹਨੂੰ ਇੱਜ਼ਤ ਦੇਣੀ ਪਊਗੀ, ਤਾਂ ਜਾ ਕੇ ਉਹ ਕੋਈ ਵੀ ਪੈਕੇਜ ਲਿਆ ਸਕਦਾ ਹੈ। ਪਰ ਉਹਨੂੰ ਐਕਸਪਲੇਨ ਵੀ ਕਰਨਾ ਪਊਗਾ ਕਿ ਜੋ ਪੈਸੇ ਤੁਸੀਂ ਦੇ ਰਹੇ ਹੋ, ਮੈਂ ਉਹਨਾਂ ਨੂੰ ਇਸਤੇਮਾਲ ਚੰਗੀ ਤਰ੍ਹਾਂ ਕਰੂੰਗਾ। ਤੁਸੀਂ ਡਾਕਟਰਾਂ ਨੂੰ ਨੌਕਰੀਆਂ ਕਦੋਂ ਦਿੱਤੀਆਂ? ਤੁਸੀਂ ਤਾਂ ਡਾਂਗਾ ਮਾਰ-ਮਾਰ ਫਿਰ ਭਜਾਤੇ। ਤੁਸੀਂ ਜੋ ਕੁਝ ਬੋਲਿਆ ਵੀ ਅਸੀਂ ਨਹੀਂ ਕਰਾਂਗੇ, ਜਿਹੜੀ ਚੀਜ਼ ਪਿੱਛੇ ਤੁਸੀਂ ਸਰਕਾਰ ਬਣਾਈ, ਇੱਕ ਇੱਕ ਚੀਜ਼ ਤੁਸੀਂ ਉਸ ਤੋਂ ਵੀ ਬੁਰੀ ਤਰ੍ਹਾਂ ਕੀਤੀ ਲੋਕਾਂ ਨਾਲ।
ਪਰ ਇਹਦੇ 'ਚ ਜੇ ਦੇਖੀਏ, ਕਿਉਂਕਿ ਨਵਜੋਤ ਸਿੰਘ ਸਿੱਧੂ ਜਿਸ ਤਰ੍ਹਾਂ ਦਾ, ਕਿਉਂਕਿ ਤੁਹਾਡੀ ਤਾਂ ਸੋਚ ਸੇਮ ਉਹ ਹੈਗਾ, ਬੜਾ ਬੋਲਡ ਚੀਜ਼ ਬੋਲਦੇ ਰਹੇ ਮੈਮ, ਉਹਦਾ ਤੁਸੀਂ ਸਮਝਦੇ ਹੋ ਵੀ ਉਹਦਾ ਫਾਇਦਾ ਹੋਇਆ ਜਾਂ ਕਿਤੇ ਨਾ ਕਿਤੇ ਇਹ ਲੱਗਿਆ ਵੀ ਸਿਆਸਤ ਦੇ ਵਿੱਚ ਇੰਨਾ ਸ਼ਾਇਦ ਸੱਚ ਜਾਂ ਇੰਨਾ ਦਮਦਾਰ ਨਹੀਂ ਬੋਲੀਦਾ?
ਚੰਗੀ ਚੀਜ਼ ਬੋਲਿਆ, ਸੱਚ ਬੋਲਿਆ, ਹਮੇਸ਼ਾ ਵਾਹਿਗੁਰੂ ਦੇ ਘਰ 'ਚ ਵੀ ਤੇ ਨੀਚੇ ਲੋਕਾਂ ਦੇ ਦਿਲਾਂ 'ਚ ਵੀ ਵਸਦਾ ਹੈ। ਅੱਜ ਉਹੀ ਕਾਰਨ ਹੈ ਕਿ ਪੰਜਾਬ ਦੇ ਜਿਹੜੀ ਮਰਜ਼ੀ ਜਗ੍ਹਾ ਤੇ ਖੜੇ ਹੋ ਜਾਣ, ਨਾ ਤਾਂ ਉਹਨਾਂ ਨੂੰ ਕੋਈ ਸਿਕਿਉਰਿਟੀ ਦੀ ਜ਼ਰੂਰਤ ਹੈ, ਨਾ ਉਹਨਾਂ ਨੂੰ ਕਿਸੇ ਦਾ ਡਰ ਹੈ। ਅੱਜ ਅਸੀਂ ਸੜਕ ਤੇ ਵੀ ਖੜ ਜਾਈਏ, ਦੋ ਸੌ ਬੰਦਾ ਆ ਕੇ ਸਾਡੇ ਨਾਲ ਖੜ ਸਕਦਾ ਹੈ, ਫੋਟੋਆਂ ਖਿਚਾ ਸਕਦਾ ਹੈ। ਸਾਡੇ ਕੋਲ ਪੰਜ ਸੌ ਬੰਦਾ ਗੈਦਰ, ਜਿੱਥੇ ਉਹ ਜਾਂਦੇ ਆ ਪੰਜ ਸੌ ਬੰਦੇ ਇਕੱਠੇ ਹੋ ਜਾਂਦੇ ਆ। ਇਹ ਇੱਜ਼ਤ ਕਮਾਈ ਹੈ। ਮੈਨੂੰ ਲੱਗਦਾ ਨਹੀਂ ਜ਼ਿੰਦਗੀ 'ਚ ਕੋਈ ਵੀ ਕੁਰਸੀ ਤੋਂ ਉੱਤੇ, ਮਤਲਬ ਇੱਜ਼ਤ ਤੋਂ ਉੱਤੇ ਕੋਈ ਵੀ ਕੁਰਸੀ ਹੈ।
ਸਤਾਈ ਵਾਲੇ ਚੋਣ 'ਚ ਅਖਾੜੇ 'ਚ ਦੇਖਣਗੇ?
ਮੈਂ ਦਿਖੂੰਗੀ, ਮੈਂ ਆਪਣੀ ਗੱਲ ਕਰ ਸਕਦੀ ਹਾਂ, ਉਹ ਹਮੇਸ਼ਾ ਆਪਣੀ ਮਰਜ਼ੀ ਦਾ ਮਾਲਕ ਹੈ।
ਚਲੋ ਮੈਡਮ ਦੀ ਸਪੋਰਟ ਤੇ ਤਾਂ ਆਉਣਗੇ, ਇਹ 'ਚ ਤਾਂ ਨਹੀਂ ਕੋਈ ਸ਼ੱਕ।
ਹਾਂ, ਮੇਰੀ ਸਪੋਰਟ ਹੰਡਰਡ ਪਰਸੈਂਟ ਕਰਨਗੇ, ਕਿਉਂਕਿ ਜੇ ਮੈਂ ਸੱਚ ਦੇ ਰਸਤੇ ਤੇ ਤੁਰਦੀ ਹਾਂ। ਇਸ ਲਈ ਨਹੀਂ ਕਰਨਗੇ ਜੇ ਮੇਰਾ ਕੋਈ ਗਲਤ ਕੰਮ ਹੁੰਦਾ ਹੈ, ਉਸ 'ਚ ਮੇਰੀ ਕੋਈ ਸਪੋਰਟ ਨਹੀਂ ਕਰਦੇ।
ਕਹਿ ਦਿੰਦੇ ਨੇ ਵੈਸੇ ਤੁਹਾਨੂੰ ਵੀ ਐਂ ਠੋਕ ਕੇ ਜਿਵੇਂ ਬਾਹਰ ਗੱਲ ਕਰਦੇ ਨੇ, ਮੈਂ ਜੇ ਐਂ ਕਰਿਆ ਵੀ ਮੈਂ ਨਹੀਂ ਆਊਂ?
ਬਿਲਕੁਲ, ਉਹ ਪਹਿਲਾਂ ਹੀ ਉਹਨਾਂ ਦੀ ਕੰਡੀਸ਼ਨ ਹੀ ਹੈ ਮੇਰੀ ਪੋਲਿਟਿਕਸ 'ਚ ਆਉਣ ਦੀ ਕਿ ਜੇ ਤੂੰ ਪੁੱਠੇ ਕੰਮ ਕਰਨੇ, ਮੈਨੂੰ ਮੈਨੂੰ ਇੱਥੋਂ ਮਨਾ ਕਰ ਦਿੰਦੇ ਸੀ, ਮੇਰੇ ਡਿਪਾਰਟਮੈਂਟ ਤੋਂ ਨਿਕਲ ਜਾ ਜੇ ਤੂੰ ਪੁੱਠੇ ਬੰਦਿਆਂ ਨਾਲ ਬੈਠਣਾ। ਮੈਨੂੰ ਕੱਢਤਾ ਸੀ ਜਦੋਂ ਮੈਂ ਐਮਪੀ ਇਲੈਕਸ਼ਨ 'ਚ ਲੜਨਾ ਸੀ। ਮੈਨੂੰ ਕਹਿੰਦੇ ਐਮਪੀ ਇਲੈਕਸ਼ਨ ਲਈ ਜੇ ਤੂੰ ਲੜਾਈ ਕਰਨੀ ਹੈ ਤਾਂ ਦਫ਼ਤਰ ਬਾਹਰ ਲੈ ਲੈ, ਤੂੰ ਮੇਰੇ ਦਫ਼ਤਰ 'ਚ ਬੈਠ ਕੇ ਨਹੀਂ ਚਾਹ ਪਿਲਾ ਸਕਦੀ ਲੋਕਾਂ ਨੂੰ ਤੇ ਚੰਡੀਗੜ੍ਹ ਦੀ ਐਮਪੀ ਲੜ ਸਕਦੀ। ਸੋ ਅਸੀਂ ਬਹੁਤ ਫਰੈਂਕ ਆ ਇਸ ਗੱਲ 'ਚ।
ਨਹੀਂ ਚਲੋ,
ਅਸੀਂ ਲੋਕਾਂ ਨੂੰ ਚਿੱਟੀ ਚਾਦਰ ਵਾਂਗੂ ਆਪਣਾ ਰੱਖਿਆ ਹੋਇਆ ਤੇ ਪਰ ਜਿਹੜੀਆਂ ਕੰਡੀਸ਼ਨਸ ਅਸੀਂ ਲਗਾਉਂਦੇ ਆ, ਉਹ ਕੰਡੀਸ਼ਨਸ ਦੇ ਨਾਲ ਇਲੈਕਸ਼ਨਸ ਬਹੁਤ ਮੁਸ਼ਕਿਲ ਹੈ ਲੜਨੀਆਂ। ਮੈਂ ਇਹ ਹੈ ਇਹ ਹੈ ਵੀ ਸਟੇਟ ਨਹੀਂ, ਉਹ ਸਾਨੂੰ ਮਨਜ਼ੂਰ ਨਹੀਂ ਹੈ।
ਕਿਉਂਕਿ ਕਿਉਂਕਿ ਸਿਆਸਤ 'ਚ ਤਾਂ ਕਹਿੰਦੇ ਸਭ ਕੁਝ ਜਿਵੇਂ ਕਹਿੰਦੇ ਹੁੰਦੇ ਨੇ ਕਿ ਵੀ ਠੀਕ ਹੈ,
ਦੇਖੋ, ਉਹ ਉਹ ਕੰਡੀਸ਼ਨ ਹੈ। ਇਸ ਲਈ ਮੈਂ ਆਪਣੀ ਸੀਟ ਤੇ ਲਿਮਿਟ ਕਰਕੇ ਕਹਿ ਰਹੀ ਹਾਂ ਕਿ ਮੈਂ ਓਨੇ ਹੀ ਉਹ ਦਾਇਰੇ 'ਚ ਰਹਿਣਾ ਚਾਹੁੰਦੀ ਹਾਂ ਜਿੱਥੇ ਮੈਂ ਆਪਣਾ ਆਪਣੇ ਆਪ ਨੂੰ ਪ੍ਰੂਵ ਕਰ ਸਕਾਂ। ਮੈਂ ਕਿਸੇ ਹੋਰ ਕਿਸੇ ਵੀ ਬੰਦੇ ਹੋਰ ਦਾ ਲਈ ਜ਼ਿੰਮੇਵਾਰੀ ਨਹੀਂ ਲੈ ਸਕਦੀ। ਜ਼ਿੰਮੇਵਾਰੀ ਉਦੋਂ ਲੈ ਸਕਦਾ ਕੋਈ ਵੀ ਬੰਦਾ, ਨਵਜੋਤ ਸਿੱਧੂ ਵੀ ਉਦੋਂ ਜ਼ਿੰਮੇਵਾਰੀ ਲਊਗਾ ਜੇ ਉਹਨੂੰ ਲੱਗੂਗਾ ਕਿ ਮੇਰੀ ਮੇਰੇ ਨੂੰ ਪੁੱਛਿਆ ਜਾਊਗਾ, ਜੋ ਮੈਂ ਕਹਿਣਾ ਹੋਊਗਾ। ਕੀ ਉਹਨੇ ਇੱਕ ਵੀ ਗਲਤ ਗੱਲ ਕਹੀ?
ਪਰ ਪਾਰਟੀ 'ਚ ਤਾਂ ਲੱਗਦਾ ਲੱਗਿਆ ਕਿਤੇ ਨਾ ਕਿਤੇ ਕਿ ਸਾਈਡ ਤੇ ਹੋਏ।
ਫਿਰ ਦੇਖੋ, ਉਹ ਚੀਜ਼ਾਂ ਨਹੀਂ ਮਨਜ਼ੂਰ, ਕਿਸੇ ਨੂੰ ਮਨਜ਼ੂਰ ਨਹੀਂ ਹੈ ਜੋ ਕਹਿੰਦਾ। ਇੰਨੀ ਸੱਚਾਈ ਤੇ ਕੋਈ ਤੁਰਨ ਨੂੰ ਤਿਆਰ ਨਹੀਂ ਹੈ। ਅੱਜ ਕੱਜ ਦੀ ਡੇਟ 'ਚ ਕਲਯੁੱਗ ਹੈ। ਅੱਜ ਕੱਲ ਦੀ ਡੇਟ 'ਚ ਪੋਲੀਟੀਸ਼ੀਅਨ ਉਹ ਚਾਹੀਦਾ ਜਿਹੜਾ ਫੋਨ ਕਰੇ, ਜ਼ਮੀਨ ਦੱਬ ਲਓ, ਫਲਾਨਾ ਕਰੋ, ਐਫ ਆਈ ਆਰ ਕਰ ਦੋ। ਅਸੀਂ ਨਹੀਂ ਕਰ ਸਕਦੇ ਉਹ ਕੰਮ, ਨਾ ਅਸੀਂ ਕਰਾਂਗੇ।
ਹੈ ਨਾ? ਸੋ ਉਹ ਬੰਦਿਆਂ ਨੂੰ ਅੱਜਕੱਲ ਪੋਲਿਟਿਕਸ ਤੁਸੀਂ ਨਹੀਂ ਐਕਸੈਪਟ ਕਰਦੇ। ਜਦ ਤੱਕ ਪੰਜਾਬ ਹੀ ਨਹੀਂ ਤਿਆਰ ਹੁੰਦਾ ਹੋਏ ਜੇ ਲੋਕਾਂ ਨੂੰ ਐਕਸੈਪਟ ਕਰਨ ਨੂੰ, ਤੇ ਉਦੋਂ ਤੱਕ ਕੋਈ ਫਾਇਦਾ ਨਹੀਂ। ਫਿਰ ਬੰਦਾ ਆਪਣਾ ਟੈਲੀਵਿਜ਼ਨ ਕਰੇ ਉੱਥੇ, ਐਟਲੀਸਟ ਜੋ ਕਰ ਰਿਹਾ ਉਹ ਸਾਹਮਣੇ ਲੋਕਾਂ ਨੂੰ ਦਿਖ ਰਿਹਾ ਹੈ ਨਾ, ਤੇ ਉਹਨੂੰ ਉਹਦਾ ਫਲ ਮਿਲ ਰਿਹਾ।
ਚਲੋ, ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਦਿਲ ਖੋਲ ਕੇ ਗੱਲ ਕਰੀ। ਤੇ ਇਸੇ ਲਈ ਕਹਿ ਸਕਦੇ ਆ ਕਿ ਅ, ਜਿਵੇਂ ਅ, ਸਿੱਧੂ ਪਰਿਵਾਰ ਜਾਣਿਆ ਜਾਂਦਾ ਕਿ ਕਈ ਵਾਰ ਚਾਹੇ ਚੀਜ਼ਾਂ ਨੂੰ ਲੈ ਕੇ ਕਹਿੰਦੇ ਨੁਕਸਾਨ ਹੋਵੇ, ਪਰ ਅਸੀਂ ਬੋਲਦੇ ਸੱਚ ਆ। ਤੇ ਇਸੇ ਕਰਕੇ ਹੈ ਕਿ ਰਵਜੋਤ ਸਿੰਘ ਸਿੱਧੂ ਕਹਿੰਦੇ ਆਖਰਕਾਰ ਕਈ ਵਾਰੀ ਮੈਨੂੰ ਵੀ ਇਸ ਗੱਲ ਕਹਿ ਦਿੰਦੇ ਨੇ ਵੀ ਜੇਕਰ ਸੱਚਾਈ ਦੇ ਰਾਹ ਤੇ ਨਹੀਂ ਤੁਰਨਾ ਤਾਂ ਤੂੰ ਪਾਸੇ ਹੋ ਸਕਦੀ ਹੈ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।